ਹਾਂ ਪ੍ਰਦੀਪ ਕਰ ਚਲੋ।
ਹਾਂ ਬੇਟਾ, ਕੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਿੰਨੇ ਵੀ ਇੱਥੇ ਅੱਜ ਸਾਡੇ ਨਾਲ ਸਾਥ ਦੇਣ ਲਈ, ਸੱਚ ਦੀ ਆਵਾਜ਼ ਲਈ ਇੱਥੇ ਪਹੁੰਚੇ ਨੇ, ਮੈਂ ਹਰਜੀਤ ਵੀਰਾ ਖਿਆਲੀ ਤੇ ਹੋਰ ਵੀ ਜਿੰਨੇ ਵੀ ਜਥੇਬੰਦੀਆਂ ਇੱਥੇ ਸਾਡੇ ਨਾਲ ਪਹੁੰਚੇ ਨੇ, ਸੱਚ ਦਾ ਸਾਥ ਦਿੱਤਾ ਜਿਨ੍ਹਾਂ ਨੇ ਸਾਨੂੰ ਅੱਜ, ਮਤਲਬ ਸਾਡਾ ਸਾਲ ਜਿਹੜਾ ਬਰਬਾਦ ਹੁੰਦਾ ਸੀ ਉਹਦੇ ਲਈ ਸਾਡੇ ਸਰਟੀਫਿਕੇਟ ਓਰੀਜਨਲ ਜਿਹੜੇ ਦੱਬੇ ਗਏ ਸੀ ਉਹ ਸਾਨੂੰ ਵਾਪਸ ਕੀਤੇ ਨੇ। ਮੈਂ ਵੀਰੇ ਉਹਨਾਂ ਦਾ ਬਹੁਤ ਧੰਨਵਾਦ ਕਰਦੀ ਹਾਂ। ਜਿੰਨੇ ਵੀ ਇੱਥੇ ਪੇਰੈਂਟਸ ਪਹੁੰਚੇ ਨੇ, ਆਪਦਾ ਕੰਮ ਧੰਦਾ ਛੱਡ ਕੇ, ਆਪਦੀ ਦਿਹਾੜੀ ਭੰਨ ਕੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਤੇ ਮੈਂ ਸਾਰਿਆਂ ਨੂੰ ਇਹੀ ਕਹਿਣਾ ਚਾਹੁੰਦੀ ਹਾਂ, ਫਸਟ ਤੋਂ ਪਹਿਲਾਂ ਸਰਕਾਰ ਨੂੰ ਇਹ ਕਹਿਣਾ ਚਾਹੁੰਦੀ ਹਾਂ ਵੀ ਜਿੰਨੇ ਵੀ ਕਾਲਜ ਨੇਗੇ ਸਾਰਿਆਂ 'ਚ ਨਾਨ ਅਟੈਂਡਿੰਗ ਦੀ ਆਪਸ਼ਨ ਚੱਕੀ ਜਾਵੇ, ਕਿਉਂਕਿ ਜਿਹੜੀ ਨਾਨ ਅਟੈਂਡਿੰਗ ਆਪਸ਼ਨ ਤੁਸੀਂ ਰੱਖਦੇ ਹੋ ਇਹ ਸਾਰੇ ਕਾਰਨ ਉਹਨਾਂ ਦਾ ਹੀ ਆ ਵੀ ਸਾਡਾ ਸਾਲ ਖਰਾਬ ਹੁੰਦਾ ਵਾ।
ਚੁੱਪ ਬਾਈ, ਚੁੱਪ।
ਨਾਨ ਅਟੈਂਡਿੰਗ ਆਪਸ਼ਨ ਸਾਰੇ ਕਿਤੋਂ ਚੱਕੀ ਜਾਵੇ ਜਿੰਨੇ ਵੀ ਕਾਲਜ ਨੇ।
ਹਾਂ ਪੁੱਤ।
ਮੇਰੀ ਸਿੱਖਿਆ ਮੰਤਰੀ ਤੱਕ ਇਹ ਬੇਨਤੀ ਜ਼ਰੂਰ ਪਹੁੰਚੀ ਜਾਵੇ ਵੀ ਨਾਨ ਅਟੈਂਡਿੰਗ ਆਪਸ਼ਨ ਚੱਕੀ ਜਾਵੇ, ਕਿਉਂਕਿ ਸਾਡਾ ਤਾਂ ਸਾਲ ਖਰਾਬ ਹੋ ਗਿਆ। ਹੁਣ ਮੈਂ ਇਹ ਬੇਨਤੀ ਕਰਦੀ ਹਾਂ ਵੀ ਜਿਹੜੇ ਹੋਰ ਵੀ ਬੱਚੇ ਨੇ, ਜਿੰਨੇ ਵੀ ਐਡਮਿਸ਼ਨਾਂ ਲੈ ਰਹੇ ਨੇ ਜਾਂ ਇੱਥੇ ਪੜ੍ਹ ਰਹੇ ਨੇ, ਪਲੀਜ਼ ਉਹਨਾਂ ਤੇ ਹੁਣ ਇਹ ਤਰਸ ਖਾਵੋ। ਅਸੀਂ ਤਾਂ ਸੱਚ ਦੀ ਆਵਾਜ਼ ਚੱਕਤੀ, ਅਸੀਂ ਤਾਂ ਸੱਚ ਬੋਲ ਪਏ, ਅਸੀਂ ਆਪਦੀ ਫੀਸ ਕਢਾ ਲਈ, ਸਰਟੀਫਿਕੇਟ ਵੀ ਕਢਾ ਲਏ, ਪਰ ਜਿਹੜੇ ਬੱਚੇ ਮਾਪਿਓ ਨਹੀਂ ਬੋਲ ਸਕਦੇ, ਜਿਹੜੇ ਬੱਚੇ ਡਰਦੇ ਨੇ, ਪੇਰੈਂਟਸ ਜਿਹੜੇ ਆਪਦੇ ਦਿਹਾੜੀਆਂ ਲਾ ਕੇ ਪੈਸੇ ਇੱਥੇ ਸਾਨੂੰ ਦੇ ਰਹੇ ਨੇ, ਕਈ ਬੱਚੇ ਉਹ ਡਰ ਜਾਂਦੇ ਨੇ, ਗਰੀਬ ਪਰਿਵਾਰ। ਪਰ ਮੈਂ ਇਹ ਕਹਿੰਦੀ ਆ ਵੀ ਕਿਸੇ ਨੂੰ ਡਰਨ ਦੀ ਲੋੜ ਨਹੀਂ। ਜੋ ਸੱਚ ਆ, ਤੁਹਾਡੇ ਬੱਚਿਆਂ ਤੋਂ ਵਾਧੂ ਘਾਟੂ ਫੀਸ ਲਈ ਜਾਂਦੀ ਆ ਤਾਂ ਤੁਸੀਂ ਇੱਕ ਵਾਰ ਸੱਚ ਦੇ ਖਿਲਾਫ ਬੋਲੋ। ਉਹ ਇੱਕ ਵਾਰ ਤੁਸੀਂ ਸਾਰੇ ਕਿਤੋਂ ਪੁੱਛੋ ਵੀ ਹਾਂ ਇਹ ਫੀਸ ਦੇਣੀ ਚਾਹੀਦੀ ਆ ਜਾਂ ਨਹੀਂ ਦੇਣੀ ਚਾਹੀਦੀ, ਸਾਰੇ ਕਿਤੋਂ ਰਾਏ ਲੈਣੀ ਚਾਹੀਦੀ ਹੈਗੀ।
ਅੱਛਾ, ਸਾਨੂੰ ਹੁਣ ਇੱਕ ਗੱਲ ਦੱਸੋ, ਜੇ ਅੱਜ ਹਰਜੀਤ ਖਿਆਲੀ ਤੁਹਾਡੇ ਨਾਲ।
ਕਰਦੀ ਹਾਂ ਵੀਰੇ ਦਾ ਵੀ ਤੇ ਜਿੰਨੀਆਂ ਵੀ ਜਥੇਬੰਦੀਆਂ ਆਈਆਂ, ਜਿੰਨੇ ਵੀ ਮਾਂ ਪਿਓ ਆਪਦੇ ਕੰਮ ਧੰਦੇ ਛੱਡ ਕੇ ਆਏ ਨੇ, ਬਹੁਤ ਬਹੁਤ ਧੰਨਵਾਦ। ਇਹਨਾਂ ਨੇ ਸਾਨੂੰ ਅੱਜ ਪੈਸੇ ਵੀ ਸਾਡੇ ਵਾਪਸ ਕਰਵਾਤੇ, ਸਾਡੇ ਓਰੀਜਨਲ ਸਰਟੀਫਿਕੇਟ ਵੀ ਦੇਤੇ।
ਹੂੰ
ਪਰ ਮੈਂ ਇਹ ਬੇਨਤੀ ਕਰਦੀ ਹਾਂ ਸਰਕਾਰ ਤੱਕ ਵੀ ਨਾਨ ਅਟੈਂਡਿੰਗ ਦੀ ਆਪਸ਼ਨ ਆ ਜਿਹੜੀ ਇਹ ਚੱਕੀ ਦਿੱਤੀ ਜਾਵੇ, ਤਾਂ ਕਿ ਸਾਡਾ ਸਾਲ ਖਰਾਬ ਹੋ ਗਿਆ, ਹੋਰ ਬੱਚਿਆਂ ਦਾ ਸਾਲ ਨਾ ਖਰਾਬ ਹੋਵੇ।
ਹਾਂਜੀ ਹਰਜੀਤ ਜੀ, ਕੀ ਕਹਿਣਾ ਚਾਹੋਗੇ, ਅੱਜ ਤੁਹਾਡੀ ਜਿਹੜੀ ਜਿੱਤ ਹੋਈ ਆ, ਬੱਚਿਆਂ ਦੇ ਸਰਟੀਫਿਕੇਟ ਤੇ ਉਹਨਾਂ ਦੇ ਜਿਹੜੇ ਬਣਦੇ ਪੈਸੇ ਵਾਪਸ ਕਰਾਏ ਗਏ ਨੇ, ਹਨਾ?
ਦੇਖੋ ਜੀ, ਪਹਿਲਾਂ ਤਾਂ ਮੈਂ ਜਿਹੜੇ ਮਹਿਲ ਕਲਾਂ ਦੇ ਸਾਡੇ ਸੰਘਰਸ਼ੀ ਲੋਕ ਨੇ, ਕਿਉਂਕਿ ਮਹਿਲ ਕਲਾਂ ਸ਼ੁਰੂ ਤੋਂ ਹੀ ਇੱਕ ਸੰਘਰਸ਼ੀ ਲੋਕਾਂ ਦਾ ਇਲਾਕਾ ਮੰਨਿਆ ਗਿਆ।
ਹੂੰ
ਜਿੰਨੀਆਂ ਵੀ ਹੁਣ ਤੱਕ ਲੜਾਈਆਂ ਘੋਲ ਹੋਏ ਨੇ, ਉਹ ਮਹਿਲ ਕਲਾਂ ਤੋਂ ਸ਼ੁਰੂ ਹੋਏ ਨੇਗੇ। ਅੱਜ ਫੇਰ ਸਾਡੇ ਮਹਿਲ ਕਲਾਂ ਦੇ ਲੋਕਾਂ ਨੇ ਦੱਸਤਾ ਕਿ ਅਸੀਂ ਜ਼ਬਰ ਤੇ ਜ਼ੁਲਮ ਦੇ ਅੱਗੇ ਬਿਲਕੁਲ ਨਹੀਂ ਝੁਕਦੇ ਹੈਗੇ।
ਹੂੰ
ਅੱਜ ਦੇਖੋ, ਇਹ ਬੱਚਿਆਂ ਨੇ ਆਵਾਜ਼ ਚੱਕੀ ਹੈ ਨਾ, ਬੱਚਿਆਂ ਤੁਹਾਡੇ ਸਾਰਿਆਂ ਦੇ ਏਕੇ ਕਰਕੇ, ਤੁਹਾਡੇ ਪੱਤਰਕਾਰ ਭਾਈਚਾਰੇ ਕਰਕੇ, ਮਜ਼ਦੂਰਾਂ ਦੇ, ਛੋਟੇ ਕਿਸਾਨਾਂ ਦੇ, ਸਾਰਿਆਂ ਦੇ ਏਕੇ ਕਰਕੇ ਜਿਹੜੇ ਵੀ ਇੱਥੇ ਲੋਕ ਪਹੁੰਚੇ ਨੇ ਸੰਘਰਸ਼ ਦੇ ਵਿੱਚ, ਤਾਂ ਇਹ ਜਿਹੜੇ ਬੱਚਿਆਂ ਦੇ ਡਾਕੂਮੈਂਟ ਓਰੀਜਨਲ, ਠੀਕ ਹੈ, ਤੇ ਬੱਚਿਆਂ ਦੀਆਂ ਜਿੰਨੀਆਂ ਫੀਸਾਂ ਭਰੀਆਂ ਸਾਰਾ ਕੁਝ ਵਾਪਸ ਹੋ ਚੁੱਕਿਆ ਹੈਗਾ।
ਹੂੰ
ਪਰ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਵੀ ਵੀ ਹਜੇ ਤੁਸੀਂ ਅਵੇਸਲੇ ਨਾ ਹੋਇਓ, ਲੋਕਾਂ ਨੂੰ ਬੇਨਤੀ ਕਰਦਾ ਵੀ ਹਜੇ ਆਪਾਂ ਲੜਾਈ ਪੂਰੀ ਨਹੀਂ ਜਿੱਤੇ ਹੈਗੇ, ਕਿਉਂਕਿ ਨਾਲ ਤੁਸੀਂ ਇਹ ਵੀ ਨਾ ਭੁੱਲਿਓ ਬੱਚਿਆਂ ਦਾ ਇੱਕ ਇੱਕ ਸਾਲ ਖਰਾਬ ਹੋਇਆਗਾ ਜਿਹਦੀ ਕੋਈ ਵੀ ਕੀਮਤ ਨਹੀਂ ਹੈਗੀ।
ਹੂੰ ਹੂੰ ਹੂੰ
ਪਰ ਉਹ ਸਾਲ ਖਰਾਬ ਕਿਹਦੇ ਕਰਕੇ ਹੋਇਆ? ਇਸ ਕਾਲਜ ਦੀ ਮੈਨੇਜਮੈਂਟ ਕਰਕੇ। ਕਿਉਂਕਿ ਜੇ ਅਸੀਂ ਲੋਕ ਧਿਆਨ ਨਹੀਂ ਦਿੰਦੇ ਹੈਗੇ ਤਾਂ ਹੀ ਜਿਹੜਾ ਇਹ ਲੋਕਾਂ ਦਾ ਨੁਕਸਾਨ ਹੁੰਦਾ ਵਾ।
ਹੂੰ
ਠੀਕ ਹੈ, ਜੇ ਸਾਡੇ ਲੋਕ ਜਾ ਕੇ ਹੁਣ ਇੱਥੇ ਘੱਟੋ ਘੱਟ ਤਿੰਨ ਸੌ ਬੱਚਾ ਪੜ੍ਹਦਾ, ਮੈਨੂੰ ਸਾਰਾ ਪਤਾ ਵੀ ਇੱਥੇ ਪੂਰਾ ਸਟਾਫ ਨਹੀਂ ਹੈਗਾ, ਇੱਥੇ ਹੋਰ ਵੀ ਬਹੁਤ ਸਾਰੀਆਂ ਕਮੀਆਂ ਨੇ, ਪਰ ਤੁਸੀਂ ਦੇਖੋ ਬੱਚੇ ਸਿਰਫ ਇਕੱਲੇ ਡਾਕੂਮੈਂਟ ਲੈ ਕੇ ਹੀ ਜਾ ਨਿਕਲਣਗੇ ਇੱਥੋਂ, ਇਕੱਲੇ ਡਿਗਰੀਆਂ ਲੈ ਕੇ ਹੀ ਨਿਕਲਣਗੇ, ਉਹਨਾਂ ਨੂੰ ਬਚਣਾ ਆਉਂਦਾ ਆਉਂਦਾ ਕੁਛ ਨਹੀਂ ਹੈਗਾ। ਤੁਸੀਂ ਹੁਣ ਆਪ ਸੋਚੋ, ਜਦੋਂ ਕੱਲ੍ਹ ਨੂੰ ਉਹ ਹਸਪਤਾਲਾਂ ਦੇ ਵਿੱਚ ਜਾਣਗੇ, ਉਹ ਬੱਚ- ਉਹ ਕਿਵੇਂ ਥੋੜਾ ਲੋਕਾਂ ਦਾ ਕਿਵੇਂ ਲੋਕਾਂ ਨਾਲ ਇਨਸਾਫ ਕਰਨਗੇ, ਉਹ ਕਿਵੇਂ ਲੋਕਾਂ ਨੂੰ ਨਿਆਂ ਦੇਣਗੇ, ਉਹ ਕਿਵੇਂ ਇਲਾਜ ਕਰਨਗੇ ਲੋਕਾਂ ਦਾ। ਸੋ ਇਸ ਕਰਕੇ ਇਹ ਜਿਹੜੀ ਲੜਾਈ ਆ ਸਕੂਲਾਂ ਦੀ, ਦੇਖੋ ਐਜੂਕੇਸ਼ਨ ਤੇ ਹੈਲਥ, ਇਹ ਦੋ ਬੇਸਿਕ ਚੀਜ਼ਾਂ ਸਾਡੇ ਮਜ਼ਦੂਰਾਂ ਨੂੰ, ਗਰੀਬ ਲੋਕਾਂ ਨੂੰ ਚਾਹੀਦੀਆਂ ਨੇ। ਬੱਚਾ ਪੜ੍ਹ ਲਿਖ ਕੇ ਹੀ ਅਮੀਰ ਬੰਦਾ ਮੁਕਾਬਲਾ ਕਰ ਸਕਦਾ ਗਾ। ਜੇ ਅਸੀਂ ਪੜ੍ਹੇ ਲਿਖੇ ਮਾੜਾ ਮੋਟਾ ਸੀ ਤਾਂ ਅਸੀਂ ਅੱਜ ਜਿਹੇ ਜਿਹੜੇ ਅਰਬਾਂਪਤੀ ਲੋਕ ਨੇ, ਅਸੀਂ ਇਹਨਾਂ ਨਾਲ ਤਾਂ ਹੀ ਪੰਗਾ ਲਿਆ ਗਾ ਸੀ। ਜੇ ਅਸੀਂ ਪੜ੍ਹੇ ਨਾ ਹੁੰਦੇ ਸਾਡੇ ਕੋਲੇ ਕੀ ਆ ਉਹ? ਅਸੀਂ ਇੱਕ ਐਜੂਕੇਸ਼ਨ ਕਰਕੇ ਹੀ ਇਹਨਾਂ ਦਾ ਮੁਕਾਬਲਾ ਕਰ ਰਹੇ ਹਾਂ। ਇਸ ਕਰਕੇ ਮੈਂ- ਮੈਂ ਮਾਂ ਪਿਓ ਨੂੰ ਇੱਕ ਬੇਨਤੀ ਵੀ ਕਰਨੀ ਚਾਹੁੰਦਾ ਇੱਥੇ ਕਿ ਆਪਣੇ ਬੱਚਿਆਂ ਨੂੰ ਉਹਨਾਂ ਦੇ ਹੱਕੀ ਮੰਗਾਂ ਨੂੰ ਲੈ ਕੇ ਵੀ ਥੋੜਾ ਜਾਗਰੂਕ ਕਰੋ ਵੀ ਉਹਨਾਂ ਦੇ ਅਸਲੀ ਹੱਕ ਕੀ ਨੇ, ਬੋਲਣਾ ਸਿਖਾਓ ਉਹਨਾਂ ਨੂੰ। ਮੈਨੂੰ ਅਜਿਹੇ ਫੋਨ ਵੀ ਆਏ ਨੇ, ਬੱਚੇ ਕਹਿੰਦੇ ਵੀ ਸਾਡਾ ਨਾਂ ਨਾ ਲਿਓ ਤੁਸੀਂ, ਠੀਕ ਹੈ, ਵੀ ਸਾਡੇ ਤੇ ਨਹੀਂ ਕਾਰਵਾਈ, ਵੀ ਸਾਡੇ ਤੇ ਸਰਟੀਫਿਕੇਟ ਪਏ ਨੇ, ਸਾਡੇ ਪੇਪਰ ਹੋਣੇ, ਸਾਡੇ ਨੰਬਰ ਕੱਟ ਲੈਣਗੇ। ਇਹ ਸਕੰਜਾ ਦੇਖੋ ਉਹਨਾਂ ਦਾ ਕਿਵੇਂ ਕੱਸਿਆ ਹੋਇਆ। ਹਜ਼ਾਰ ਮੰਨ ਲਓ ਜੀ ਹਜ਼ਾਰ ਨੰਬਰ ਆ ਫੋਰ ਐਗਜ਼ਾਮਪਲ, ਤਾਂ ਪੰਜ ਸੌ ਨੰਬਰ ਕਾਲਜ ਨੇ ਦੇਣਾ ਹੁੰਦਾ ਵਾ, ਜਿਹਦੇ ਕਰਕੇ ਬੱਚੇ ਬੋਲ ਨਹੀਂ ਰਹੇ ਵੀ ਜੇ ਅਸੀਂ ਬੋਲਾਂਗੇ ਤਾਂ ਸਾਡੇ ਪ੍ਰੈਕਟੀਕਲ ਦੇ ਨੰਬਰ ਕੱਟੇ ਜਾਣਗੇ, ਸਾਡੀ ਮਾ- ਸਾਡੀ ਪਰਸੈਂਟੇਜ ਘਟ ਜਾਣੀਆਂ ਤੇ ਸਾਨੂੰ ਜਿਹੜਾ ਅੱਗੇ ਸਾਨੂੰ ਕੋਈ ਨੌਕਰੀ ਨਹੀਂ ਮਿਲਣੀ, ਨਾ ਸਾਨੂੰ ਬਾਹਰ ਜਾ ਕੇ ਕੁਝ ਮਿਲਣਾਗਾ। ਤੇ ਇਸ ਤਰ੍ਹਾਂ ਇਹਨਾਂ ਨੇ ਸਕੰਜਾ ਕੱਸਿਆ ਹੋਇਆ। ਪਹਿਲਾਂ ਤਾਂ ਇਹ ਸਾਰੀ ਇਹਦੀ ਜੜ ਫੜਨ ਦੀ ਲੋੜ ਆ ਸਾਨੂੰ। ਇਹਦੀ ਜੜ ਆ ਪੋਲੀਟੀਕਲ ਮਾਫੀਆ, ਭ੍ਰਿਸ਼ਟਾਚਾਰ। ਜਿੰਨਾ ਟਾਈਮ ਭ੍ਰਿਸ਼ਟਾਚਾਰ ਨਹੀਂ ਖਤਮ ਹੋਊਗਾ ਜਿਹੜਾ ਇਹ ਕੋ- ਇਹ ਤਾਂ ਚਲੋ ਅਸੀਂ ਬੱਚੇ ਬਚਾ ਲਏ ਅੱਜ, ਹੋਰ ਇੱਥੇ ਪਤਾ ਨਹੀਂ ਕਿੰਨੇ ਕੁ ਲੋਕ ਨੇ ਜਿਨ੍ਹਾਂ ਦਾ ਹਰ ਰੋਜ਼ ਘਾਣ ਹੋ ਰਿਹਾ ਹੈਗਾ, ਉਹਨਾਂ ਨੂੰ ਅਸੀਂ ਕਦੋਂ ਅਸੀਂ ਜਾ ਕੇ ਇਹ ਕਰਾਂਗੇ। ਸੋ ਇਸ ਕਰਕੇ ਮੈਂ ਸਾਰੇ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਦਾ ਵੀ ਸਿੱਖਿਆ ਤੇ ਸਿਹਤ ਦੇ ਮਸਲੇ ਦੇ ਉੱਪਰ ਤੁਸੀਂ ਜਾਗਰੂਕ ਹੋ ਜਾਓ, ਤਕੜੇ ਹੋ ਜਾਓ। ਹੁਣ ਹੁਣ ਇੱਥੇ ਤਿੰਨ ਸੌ ਬੱਚਾ ਪੜ੍ਹਦਾ, ਤਿੰਨ ਸੌ ਬੱਚਾ ਦੇ ਪੇਰੈਂਟਸ ਨੂੰ ਕਹਿਣਾ, ਉਹਨਾਂ ਨੇ ਮਾਂ ਪਿਓ ਆ ਕੇ ਇੱਥੇ ਗੇੜਾ ਮਾਰਨ, ਭਾਈ ਇੱਥੇ ਕਿੰਨੇ ਟੀਚਰ ਨੇ, ਬੱਚੇ ਦੀਆਂ ਕਲਾਸਾਂ ਲੱਗਦੀਆਂ ਪ੍ਰੋਪਰ, ਕੀ ਹੁੰਦਾ ਕੀ ਨਹੀਂ ਹੁੰਦਾ। ਚਲੋ ਸਾਲ ਹੀ ਖਰਾਬ ਹੋਇਆ ਬੱਚੇ ਦਾ, ਕੋਈ ਏਡਾ ਬੰਬ ਨਹੀਂ ਡਿੱਗਿਆ ਹੈਗਾ, ਕਵਰ ਹੋ ਜਾਊਗਾ। ਪਰ ਆਉਣ ਵਾਲਾ ਸਮਾਂ ਸੁਰੱਖਿਅਤ ਬਣਾਉਣ ਦੇ ਲਈ ਆਪਾਂ ਨੂੰ ਏਕਤਾ ਬਣਾ ਕੇ ਰੱਖਣੀ ਪਊ ਤੇ ਏਕੇ ਨਾਲ ਹੀ ਆਪਾਂ ਸਾਰਾ ਕੁਝ ਲੈ ਸਕਦਾ, ਜਿਸ ਤਰ੍ਹਾਂ ਅੱਜ ਅਸੀਂ ਲੜਾਈ ਜਿੱਤੀ ਹੈ, ਠੀਕ ਹੈ। ਤਾਂ ਅਸੀਂ ਮੈਂ ਪੂਰਾ ਆਪਦੇ ਵੱਲੋਂ, ਸਾਡੀ ਜਥੇਬੰਦੀ ਵੱਲੋਂ, ਭਾਈ ਲਾਲੋ ਪੰਜਾਬੀ ਮੰਚ ਵੱਲੋਂ ਅਸੀਂ ਇਹ ਐਲਾਨ ਕਰਦੇ ਹਾਂ ਵੀ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਇਹ ਜਿੱਥੇ ਵੀ ਸਾਨੂੰ ਕੋਈ ਆਵਾਜ਼ ਦੇਊਗਾ, ਜਿੱਥੇ ਵੀ ਕਿਸੇ ਨਾਲ ਕੋਈ ਧੱਕਾ ਹੋ ਰਿਹਾ ਇਸ ਕਾਲਜ ਤੋਂ ਬਿਨਾਂ ਵੀ, ਅਸੀਂ ਉੱਥੇ ਵੀ ਜਾ ਕੇ ਉਹਨਾਂ ਦੀ ਆਵਾਜ਼ ਬਣਾਂਗੇ ਤੇ ਉਹਨਾਂ ਨੂੰ ਇਨਸਾਫ ਦਿਵਾਵਾਂਗੇ। ਸੋ ਤੁਹਾਡਾ ਪੱਤਰਕਾਰਾਂ ਦਾ ਬਹੁਤ ਬਹੁਤ ਧੰਨਵਾਦ ਤੇ ਜਿੰਨੇ ਵੀ ਇੱਥੇ ਲੋਕ ਆਏ ਨੇ, ਸੰਘਰਸ਼ੀ ਲੋਕ ਆਏ ਨੇ, ਬਹੁਤ ਬਹੁਤ ਧੰਨਵਾਦ ਜਦ ਲੜਦੇ ਲੋਕਾਂ ਦੀ। ਆਹ ਬੀਬੀ ਇੱਕ ਆ ਫੜਾਈ ਪੈਣੇ ਰਹੀ, ਉਹ ਬੱਚੇ ਦੀ ਵੀ ਸਾਰੀ ਫੀਸ ਵਾਪਸ ਕਰਵਾਈ ਹੈ। ਦੇਖੋ ਇਹ ਜੇ ਇਕੱਲੇ ਕਹੇ ਵੀ ਮੈਂ ਬਿਲਕੁਲ ਗਲਤ ਹੈ, ਇਹ ਲੋਕਾਂ ਦੇ ਏਕੇ ਕਰਕੇ ਹੋਇਆ ਸਾਰਾ ਸਾਰਾ ਕੰਮ ਲੋਕਾਂ ਦੇ ਏਕੇ ਕਰਕੇ ਹੋਇਆ ਗਾ, ਠੀਕ ਹੈ। ਲੋਕਾਂ ਦੇ ਵਿੱਚ ਲੋਕਾਂ ਦੇ ਵਿੱਚ ਬਹੁਤ ਤਾਕਤ ਆ। ਆਈ ਬੇਟਾ, ਇਹਦੇ ਵੀ ਓਰੀਜਨਲ ਡਾਕੂਮੈਂਟ ਆ ਦੇਖ ਲਓ, ਸੰਘਰਸ਼ ਦੀ ਤਾਕਤ। ਮੈਂ ਲੋਕਾਂ ਨੂੰ ਸਿਰਫ ਇਹ ਦੱਸਣਾ ਚਾਹੁੰਦਾ ਹੈਗਾ ਵੀ ਸੰਘਰਸ਼ ਦੀ ਤਾਕਤ ਕੀ ਹੈ। ਕਈ ਸਾਡੇ ਪਿੰਡਾਂ ਦੇ ਜਿਹੜੇ ਪਾਰਟੀਆਂ ਦੇ ਲੋਕ ਨੂੰ ਕਹਿ ਜਾਂਦੇ ਨੇ ਯਾਰ ਹਰੇਕ ਥਾਂ ਹੀ ਧਰਨਾ, ਜਦੋਂ ਤੁਸੀਂ ਡੱਕਾ ਤੋੜ ਦਿੰਦੀ ਫਿਰ ਧਰਨਾ ਤਾਂ ਲਾਉਣਾ ਹੀ ਪਊ ਭਾਈ। ਜਦੋਂ ਤੁਸੀਂ ਤੁਹਾਨੂੰ ਅਸੀਂ ਐਮਐਲਏ ਬਣਾ ਕੇ ਦੇਖ ਲਿਆ, ਠੀਕ ਆ, ਐਮਪੀ ਬਣਾ ਕੇ ਵੀ ਦੇਖ ਲਿਆ, ਸਰਕਾਰਾਂ ਵੀ ਤੁਹਾਡੀਆਂ ਬਣਾ ਕੇ ਦੇਖ ਲਈਆਂ, ਸਾਡੇ ਲੋਕ ਤਾਂ ਵਿਚਾਰੇ ਫੇਰ ਹੀ ਬਿਲਕਦੇ ਫਿਰਦੇ ਨੇ। ਸੋ ਇਸ ਕਰਕੇ ਇਹ ਲੋਕ ਸੰਘਰਸ਼ ਹੀ ਇੱਕ ਰਾਹ ਨੇ ਲੋਕਾਂ ਨੂੰ ਆਜ਼ਾਦੀ ਦਾ। ਜੇ ਸਾਡੇ ਲੋਕ ਆਜ਼ਾਦ ਹੋਣਗੇ, ਤਕੜੇ ਹੋਣਗੇ, ਫੇਰ ਹੀ ਅਸੀਂ ਇਹ ਸੰਘਰਸ਼ ਜਿੱਤ ਸਕਦੇ ਹਾਂ। ਆਉਣ ਵਾਲੇ ਪੰਦਰਾਂ ਅਗਸਤ ਨੂੰ ਅਸੀਂ ਆਜ਼ਾਦੀ ਵਾਲੇ ਦਿਨ ਅਸੀਂ ਫੇਰ ਬਰਨਾਲੇ ਦੇ ਵਿੱਚ ਵੱਡਾ ਪ੍ਰੋਗਰਾਮ ਲਿਖਿਆ ਸਾਡਾ ਬਰਨਾਲਾ ਦਾਣਾ ਮੰਡੀ ਦੇ ਵਿੱਚ, ਉੱਥੋਂ ਅਸੀਂ ਮਾਰਚ ਕਰਕੇ ਡੀਸੀ ਦਫ਼ਤਰ ਜਾਣਾ। ਠੀਕ ਹੈ। ਸਿੱਖਿਆ, ਸਿਹਤ, ਰੁਜ਼ਗਾਰ, ਭ੍ਰਿਸ਼ਟਾਚਾਰ ਦੇ ਵਿਰੁੱਧ, ਜ਼ਮੀਨੀ ਪ੍ਰਾਪਤੀ, ਇਹ ਸਾਡੀ ਲੜਾਈ ਹੈ ਨਸ਼ਿਆਂ ਦੇ ਵਿਰੁੱਧ। ਅਸੀਂ ਇਹਨਾਂ ਵਿਸ਼ਿਆਂ ਦੇ ਸਾਰਿਆਂ ਉੱਪਰ ਲੜਾਈ ਲੜਾਂਗੇ, ਵੱਡੀ ਪੱਧਰ ਉੱਪਰ ਲੜਾਂਗੇ। ਬਹੁਤ ਬਹੁਤ ਧੰਨਵਾਦ। ਜਿੱਤ ਲੜਦੇ ਲੋਕਾਂ ਦੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ।